ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਸੁਰਜੀਤ ਕੌਰ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਕਰਕੇ ਵੱਡੇ ਖੁਲਾਸੇ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਰਜੀਤ ਕੌਰ ਤੋਂ ਕਿਨਾਰਾ ਕੀਤੇ ਜਾਣ ਤੋਂ ਬਾਅਦ ਅਕਾਲੀ ਦਲ ਦੀ ਜਲੰਧਰ ਤੋਂ ਉਮੀਦਵਾਰ ਸੁਰਜੀਤ ਕੌਰ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਮੈਂ ਸਰਬਜੀਤ ਖਾਲਸਾ ਤੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਤੋਂ ਸਮਰਥਨ ਮੰਗਾਂਗੀ। ਉਹਨਾਂ ਦਾ ਕਹਿਣਾ ਸੀ ਕਿ ਮੈਂ ਜਲਦ ਹੀ ਦੋਵਾਂ ਦੇ ਪਰਿਵਾਰਾਂ ਦੇ ਨਾਲ ਮੁਲਾਕਾਤ ਕਰਾਂਗੀ। ਉਹਨਾਂ ਇਹ ਵੀ ਕਿਹਾ ਕਿ ਮੈਂ ਸਿਮਰਨਜੀਤ ਸਿੰਘ ਮਾਨ ਤੋਂ ਵੀ ਸਮਰਥਨ ਲਵਾਂਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਆਪਣੇ ਮੀਟਿੰਗਾਂ ਕਰ ਰਹੇ ਸੀ ਜਲੰਧਰ ਸ਼ਹਿਰ ਵਿੱਚ ਅਤੇ ਸਾਨੂੰ ਕੱਲ੍ਹ ਇੱਕਦਮ ਪਤਾ ਲੱਗਿਆ ਵੀ ਇਹ ਸਾਡੇ ਕਾਗਜ਼ ਵਾਪਸ ਲੈ ਰਹੇ ਨੇ। ਸਾਨੂੰ ਤਾਂ ਪਤਾ ਹੀ ਨਹੀਂ ਸੀ। ਅਸੀਂ ਚਾਲੀ ਸਾਲ ਹੋ ਗਏ ਪਾਰਟੀ, ਪੰਤਾਲੀ ਸਾਲ ਹੋ ਗਏ ਨੇ ਪਾਰਟੀ 'ਚ ਰਹਿ ਰਹੇ ਹਾਂ। ਅਸੀਂ ਕੋਈ ਕਿਸੇ ਨਾਲ ਧੋਖਾਬਾਜ਼ੀ ਨਹੀਂ ਕੀਤੀ, ਕੋਈ ਪਾਰਟੀ ਨਹੀਂ ਬਦਲੀ। ਅਸੀਂ ਆਪਣੇ ਦਮ 'ਤੇ ਐਮ ਸੀ ਦੇ ਇਲੈਕਸ਼ਨ ਵੀ ਲੜਦੇ ਰਹੇ ਹਾਂ। ਅਸੀਂ ਕਿਸੇ ਤੋਂ ਮਦਦ ਨਹੀਂ ਲਈ। ਜਿਹੜੇ ਜਥੇਦਾਰ ਪ੍ਰੀਤਮ ਸਿੰਘ ਸੀ, ਉਹਨਾਂ ਨੇ ਜੋ ਵੀ ਸੇਵਾ ਕੀਤੀ ਉਹ ਸਾਰੇ ਜਾਣਦੇ ਨੇ, ਸਾਰੇ ਪ੍ਰੈਸ ਵਾਲੇ ਵੀ ਜਾਣਦੇ ਨੇ, ਜਲੰਧਰ ਵਾਲੇ ਵੀ ਜਾਣਦੇ ਨੇ ਕਿ ਅਸੀਂ ਕਿੰਨੀ ਕੁ ਸੇਵਾ ਕੀਤੀ ਹੈ। ਉਹਨਾਂ ਨੇ ਕੋਈ ਸੇਵਾ ਵੱਲੋਂ ਕਮੀ ਨਹੀਂ ਛੱਡੀ। ਪਰ ਜਿਹੜਾ ਸਾਡੇ ਨਾਲ ਕੱਲ੍ਹ ਹੋਇਆ, ਕਹਿੰਦੇ ਕਾਗਜ਼ ਵਾਪਸ ਲਓ, ਉਹ ਸਾਡੇ ਨਾਲ ਧੋਖਾ ਕੀਤਾ ਇਹਨਾਂ ਨੇ। ਸਾਡੇ ਨਾਲ ਜ਼ਬਰਦਸਤੀ ਕਰਦੇ ਸੀ ਵੀ ਤੁਸੀਂ ਸਾਈਨ ਕਰੋ, ਸਾਈਨ ਕਰੋ, ਵੀ ਮੈਂ ਸਾਈਨ ਕੀਤੇ ਅਤੇ ਕਹਿੰਦੇ ਪੈਸੇ ਲੈ ਲਓ, ਪੈਸੇ ਲੈ ਲਓ। ਅਸੀਂ ਪੈਸੇ ਦਿੰਦੇ ਹਾਂ। ਅਸੀਂ ਕਿਹਾ ਨਹੀਂ, ਪੈਸਿਆਂ ਨਾਲ ਇੱਜ਼ਤ ਨਹੀਂ ਹੁੰਦੀ, ਜੋ ਸਾਡੀ ਬਰਾਦਰੀ ਦੀ ਇੱਜ਼ਤ ਹੈ ਉਹ ਸਭ ਤੋਂ ਵੱਡੀ। ਜਥੇਦਾਰ ਵੀ ਕਹਿੰਦੇ ਸੀ ਮੇਰੀ ਬਰਾਦਰੀ ਨੂੰ, ਮੇਰੇ ਇਲਾਕੇ ਨੂੰ ਪਿੱਠ ਨਹੀਂ ਲੱਗਣੀ ਚਾਹੀਦੀ, ਚਾਹੇ ਮੈਂ ਗਰੀਬ ਹਾਂ, ਅਮੀਰ ਹਾਂ, ਜੋ ਮਰਜ਼ੀ, ਪਰ ਮੈਂ ਕਿਸੇ ਨਾਲ ਹੇਰਾਫੇਰੀ ਨਹੀਂ ਕਰਨੀ। ਅਸੀਂ ਇਸ ਗੱਲ 'ਤੇ ਤੁਰਨ ਦੇ ਕੱਲ੍ਹ ਅਸੀਂ ਆਪਣੇ ਸਾਈਨ ਕਾਗਜ਼ਾਂ 'ਤੇ ਨਹੀਂ ਕੀਤੇ। ਆਹ ਜਿਹੜੇ ਉਹਨਾਂ ਨੇ ਸਾਡੇ ਫਾਰਮ ਜਾਅਲੀ ਐਪਲੀਕੇਸ਼ਨ ਲਿਖੀ ਹੈ, ਇਹਦੇ ਵਿੱਚ ਮੇਰੇ ਸਾਈਨ ਨਹੀਂ ਹੈ, ਨਾ ਸਾਡੀ ਐਪਲੀਕੇਸ਼ਨ ਹੈ। ਬਸ ਅਸੀਂ ਇਲੈਕਸ਼ਨ ਲੜਨਾ ਚਾਹੁੰਦੇ ਹਾਂ। ਸਾਡੇ ਕੋਲ ਇੱਕ ਰੁਪਈਆ ਨਹੀਂ ਹੈਗਾ। ਨਾ ਸਾਨੂੰ ਪਾਰਟੀ ਨੇ ਕਿਹਾ ਸੀ ਵੀ ਤੁਸੀਂ ਇਲੈਕਸ਼ਨ ਲੜੋ, ਅਸੀਂ ਸਾਰੀ ਤੁਹਾਡੀ ਮਦਦ ਕਰਾਂਗੇ, ਪਰ ਉਹਨਾਂ ਨੇ ਸਾਨੂੰ ਕੱਲ੍ਹ ਜਵਾਬ ਦੇ ਦਿੱਤਾ ਵੀ ਤੁਸੀਂ ਇਲੈਕਸ਼ਨ ਲੜੋ ਚਾਹੇ ਜੋ ਮਰਜ਼ੀ, ਅਸੀਂ ਤੁਹਾਡਾ ਇੱਕ ਰੁਪਈਆ ਵੀ ਨਹੀਂ ਲਾਵਾਂਗੇ। ਮੈਂ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੂੰ ਵੀ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਜੋ ਸਾਨੂੰ ਤੱਕੜੀ ਦਾ ਨਿਸ਼ਾਨ ਮਿਲਿਆ, ਉਹ ਅਸੀਂ ਇਲੈਕਸ਼ਨ ਲੜਾਂਗੇ, ਸਾਡੀ ਸਾਰੀ ਮਦਦ ਕਰਨ। ਬਸ ਮੇਰੀ ਇਹ ਬੇਨਤੀ।
ਮਾਤਾ ਜੀ, ਜਿੱਦਣ ਟਿਕਟ ਅਨਾਉਂਸ ਕੀਤੀ ਹੈ।
ਕਿਹੜੇ ਕਿਹੜੇ ਅੰਮ੍ਰਿਤਪਾਲ ਦੇ ਮਾਤਾ ਪਿਤਾ?
ਭਾਈ ਅੰਮ੍ਰਿਤਪਾਲ ਦੇ ਸਾਰੇ ਇਲਾਕੇ ਵਾਲਿਆਂ ਨੂੰ ਵੀ ਬੇਨਤੀ ਕਰਦੀ ਹਾਂ ਵੀ ਅਸੀਂ ਇਲੈਕਸ਼ਨ ਲੜਾਂਗੇ, ਸਾਡੀ ਸਾਰੇ ਮਦਦ ਕਰਨ। ਇਸ ਵੇਲੇ ਸਾਡੇ ਕੋਲ ਕੋਈ ਪੈਸਾ ਨਹੀਂ, ਕੋਈ ਸਾਡਾ ਘਰ ਨਹੀਂ, ਕੁਛ ਨਹੀਂ।
ਤੁਸੀਂ ਉਹਨਾਂ ਦੇ ਮਾਤਾ ਪਿਤਾ ਨੂੰ ਅਪੀਲ ਕਰਦੇ ਹੋ ਵੀ ਅਕਾਲੀ ਦਲ ਦੇ
ਹਾਂਜੀ, ਸਾਰੇ ਅਕਾਲੀ ਦਲ, ਸਾਡੇ ਅਕਾਲੀ ਦਲ ਦੇ।
ਪਰ ਉਹ ਕਹਿਣਗੇ ਵੀ ਤੁਸੀਂ ਤਾਂ ਉੱਥੇ ਸਾਡੇ ਦੇ ਖਿਲਾਫ ਚੋਣ ਲੜੀ ਸੀ।
ਅਸੀਂ ਤਾਂ ਖਿਲਾਫ ਹੋਏ ਨਹੀਂ ਕਿਸੇ।
ਰਾਜਪਾਲ ਜੀ, ਤੁਸੀਂ ਗੱਲ ਕੀਤੀ ਹੈ ਕਿ ਸਿਮਰਨਜੀਤ ਸਿੰਘ ਮਾਨ ਜੀ ਨੂੰ ਵੀ ਅਸੀਂ ਅਪੀਲ ਕਰਦੇ।
ਬਿਲਕੁਲ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਜੀ।
ਉਹਨਾਂ ਦਾ ਆਪਣਾ ਕੈਂਡੀਡੇਟ ਸਰਬਜੀਤ ਸਿੰਘ ਖੜੇ ਨੇ ਇੱਥੇ ਇਸ
ਕੋਈ ਗੱਲ ਨਹੀਂ ਜੇ ਖੜੇ ਨੇ ਜੀ, ਅਸੀਂ ਤਾਂ ਅਪੀਲ ਤਾਂ ਕਰ ਹੀ ਸਕਦੇ ਹਾਂ ਨਾ, ਬੇਨਤੀ ਤਾਂ ਕਰ ਹੀ ਸਕਦੇ ਹਾਂ, ਉਹਦੇ 'ਚ ਤਾਂ ਕੋਈ ਗੱਲ ਨਹੀਂ। ਆਪਾਂ ਕੀ ਗੱਲ ਕਾਂਗਰਸ ਦੇ ਘਰ ਗੇਟ ਖੜਕਾਉਣ ਨਹੀਂ ਜਾਵਾਂਗੇ ਕਿ ਸਾਡੀ ਤੁਸੀਂ ਮਦਦ ਕਰੋ, ਸਾਡੀ ਵੋਟ ਪਾਓ? ਅਸੀਂ ਬੀਜੇਪੀ ਦੇ ਘਰ ਵੀ ਜਾਵਾਂਗੇ ਸਾਰੇ। ਅਸੀਂ ਜਦੋਂ ਡੋਰ ਟੂ ਡੋਰ ਕਰਦੇ ਹਾਂ ਤੇ ਆਪਾਂ ਕਿਸੇ ਦਾ ਘਰ ਦੇਖ ਕੇ ਥੋੜਾ ਖੜਕਾਉਂਦੇ ਹਾਂ ਕਿ ਇਹਦਾ ਘਰ ਕਿਹਦਾ ਹੈ, ਕਿਹਦਾ ਨਹੀਂ। ਤੇ ਬੈਲ ਤਾਂ ਮਾਰਨੀ ਹੈ, ਅਸੀਂ ਡੋਰ ਟੂ ਡੋਰ ਤਾਂ ਜਾਣਾ ਹੀ ਹੈ ਨਾ ਜੀ।
Subscribe to One India channel and never miss an update.